ਵਡਹੰਸ ਮਹੱਲਾ ਪਹਿਲਾ। ਆਵਹੁ ਮਿਲਹੁ ਸਹੇਲੀਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ।
ਸਤਿਗੁਰੂ ਦੀ ਸਾਜੀ ਨਵਾਜੀ ਗੁਰੂ ਖਾਲਸਾ ਸਾਹਿਬ ਸੰਗਤ ਜੀਓ, ਅੰਤਰਜਾਮੀ ਸਤਿਗੁਰੂ ਮਹਾਰਾਜ ਸਾਹਿਬ ਪੱਛੋਂ ਦੇ ਇਲਾਕੇ ਵਿੱਚ ਇੱਕ ਮਰੇ ਹੋਏ ਵੀਰ ਨਾਵੇਂ ਮੁਸਲਮਾਨ ਦੇ ਤਾਈਂ ਉਹਦੇ ਮੁਰੀਦਾਂ ਦੇ ਬੇਨਤੀ ਕਰਨ ਤੋਂ ਕਬਰ 'ਚ ਪਏ ਹੋਏ ਨੂੰ ਇਹ ਬਾਣੀ ਨੂੰ ਉਚਾਰਨ ਕਰਕੇ ਜਿਉਂਦਾ ਕਰ ਦਿੱਤਾ ਸੱਚੇ ਪਾਤਸ਼ਾਹ ਜੀ ਨੇ। ਫਿਰ ਉਸ ਨੂੰ ਬ੍ਰਹਮ ਗਿਆਨ ਦੀ ਇੱਛਾ ਸੀ ਸਤਿਗੁਰਾਂ ਤੋਂ ਸੁਣਨ ਦੀ, ਉਮਰ ਉਹਦੀ ਪਹਿਲਾਂ ਪੂਰੀ ਹੋ ਗਈ ਸੀ। ਉਹ ਪੀਰ ਕਰਾਮਾਤੀ ਸੀ, ਤਾਂ ਹੀ ਉਹਨੂੰ ਆਪਣੇ ਮੁਰੀਦਾਂ ਨੂੰ ਕਹਿ ਦਿੱਤਾ ਸੀ। ਗੁਰੂ ਸਾਹਿਬ ਨੇ ਸੁਰਜੀਤ ਕਰਕੇ ਉਹਨਾਂ ਨੂੰ ਇਹ ਵਿਰਾਗਮਈ ਉਪਦੇਸ਼ ਦੇ ਕੇ ਨਿਹਾਲ ਕੀਤਾ ਹੈ ਅਤੇ ਪ੍ਰਾਣੀ ਦੇ ਚੜ੍ਹਾਈ ਕਰਨ ਤੋਂ ਬਾਅਦ ਸੰਸਕਾਰ ਕੇ ਆ ਕੇ ਇਸ ਬਾਣੀ ਦਾ ਪਾਠ ਕਰਨ ਦੀ ਆਗਿਆ ਗੁਰੂ ਅਰਜਨ ਸਾਹਿਬ ਨੇ ਦਿੱਤੀ ਹੈ ਕਿ ਜਦੋਂ ਪ੍ਰਾਣੀ ਨੂੰ ਸੰਸਕਾਰ ਕੇ ਆਵੋ ਉਦੋਂ ਮਹਾਰਾਜ ਦੀ ਹਜ਼ੂਰੀ 'ਚ ਇਹ ਅਲਾਹਣੀਆਂ ਦਾ ਪਾਠ ਕਰਨਾ। ਕਈ ਸਿੰਘ ਪੰਜਾਂ ਸ਼ਬਦਾਂ ਦਾ ਹੀ ਕਰਦੇ ਆ, ਕਈ ਇੱਕੇ ਇਸੇ ਜਿਹੜਾ ਕੱਲ੍ਹ ਸ਼ਬਦ ਹੋ ਚੁੱਕਾ ਇਸ ਦਾ ਹੀ ਕਰਦੇ ਹਨ।
ਵਡਹੰਸ ਮਹੱਲਾ ਪਹਿਲਾ। ਆਵਹੁ ਮਿਲਹੁ ਸਹੇਲੀਹੋ।
ਸ੍ਰੀ ਗੁਰੂ ਸਾਹਿਬ ਸੱਚੇ ਪਾਤਸ਼ਾਹ ਜੀ ਵਿਰਾਗਮਈ ਉਪਦੇਸ਼ ਬਖਸ਼ਦੇ ਹੋਏ ਫਰਮਾਉਂਦੇ ਹਨ ਕਿ ਹੇ ਮਹਾਤਮਾ ਰੂਪੀ ਸਹੇਲੀਓ ਸਖੀਓ, ਆਓ ਤੁਸੀਂ ਇਕੱਤਰ ਹੋਵੋ, ਮਿਲੋ ਸੰਗਤ ਵਿੱਚ
ਸਚੜਾ ਨਾਮ ਲਏ ਹਾਂ।
ਮਿਲ ਕਰਕੇ ਹਾਂ ਹੇ ਭਾਈ ਸੱਚੇ ਅਕਾਲ ਪੁਰਖ ਦੇ ਨਾਮ ਨੂੰ ਲੈਣਾ ਕਰੀਏ, ਹਾਂ ਨਿਸ਼ਚੈ ਕਰਕੇ।
ਰੋਵੈ ਬਿਰਹਾ ਤਨ ਕਾ।
ਇਹ ਜਿਹੜਾ ਤਨ ਸਰੀਰ ਦੀ ਪ੍ਰਾਪਤੀ ਕਰਕੇ ਵਾਹਿਗੁਰੂ ਨਾਲੋਂ ਵਿਛੋੜਾ ਪੈ ਗਿਆ ਹੈ, ਇਸ ਵਾਸਤੇ ਰੋਣਾ ਕਰੀਏ ਕਿ ਸਾਡਾ ਮਹਾਰਾਜ ਸਰੀਰ ਧਾਰ ਕੇ ਅਸੀਂ ਜੀਵ ਭਾਵ 'ਚ ਪੈ ਕੇ ਆਪ ਨਾਲੋਂ ਕਿਉਂ ਵਿਛੜ ਚੁੱਕੇ ਹਾਂ। ਇਹ ਤਨਾਂ ਸਰੀਰਾਂ ਦਾ ਵਿਛੋੜਾ ਤਾਂ ਸਾਰਿਆਂ ਦਾ ਬਣਿਆ ਹੀ ਰਹਿਣਾ ਹੈ, ਪਰ ਵਾਹਿਗੁਰੂ ਨਾਲੋਂ ਸਰੀਰ ਦਾ ਜਿਹੜਾ ਵਿਛੋੜਾ ਪਿਆ ਸਾਡੇ ਦਾ, ਇਸ ਕਰਕੇ ਵਿਰਾਗ ਕਰਨਾ ਚਾਹੀਦਾ ਕਿ ਸਾਨੂੰ ਕਿਵੇਂ ਮਿਲਾਪ ਫੇਰ ਹੋਵੇ।
ਸਾਹਿਬ ਸੰਭਾਲੇ ਹਾਂ।
ਸਾਹਿਬ ਅਕਾਲ ਪੁਰਖ ਜੋ ਮਾਲਕ ਹੈ ਉਸ ਨੂੰ ਸੰਭਾਲੇ ਹਾਂ, ਯਾਦ ਕਰਨਾ ਕਰੀਏ ਹਾਂ ਨਿਸ਼ਚੈ ਕਰਕੇ।
ਸਾਹਿਬ ਸੰਭਾਲਹਿ ਪੰਥ ਨਿਹਾਲਹਿ।
ਇਹ ਭਾਈ ਸਾਹਿਬ ਅਕਾਲ ਪੁਰਖ ਨੂੰ ਸੰਭਾਲਦੇ ਰਹੀਏ, ਯਾਦ ਕਰਦੇ ਰਹੀਏ ਤੇ ਪਰਲੋਕ ਦਾ ਰਾਹ ਸਾਨੂੰ ਨਿਹਾਲਾ ਦੇਖਣਾ ਚਾਹੀਦਾ ਹੈ। ਪਰਲੋਕ ਵੱਲ ਸਾਡੀ ਨਿਗਾਹ ਹੋਣੀ ਚਾਹੀਦੀ ਕਿ ਅਸੀਂ ਇਸ ਦੁਨੀਆ 'ਚ ਤਾਂ ਮੁਸਾਫਰਾਂ ਦੀ ਨਿਆਈਂ ਆਏ ਹੋਏ ਹਾਂ, ਉਮਰ ਰੂਪੀ ਰਾਤ ਕੱਟ ਕੇ ਉੱਥੋਂ ਚਲੇ ਜਾਣਾ ਹੈ। ਇਸੇ ਪ੍ਰਕਾਰ ਸਾਹਿਬ ਪਰਮੇਸ਼ਰ ਨੂੰ ਜਿਹੜਾ ਸੰਭਾਲਣਾ ਹੈ, ਇਹ ਵਾਹਿਗੁਰੂ ਦੀ ਪ੍ਰਾਪਤੀ ਦਾ ਰਾਹ ਹੈ। ਇਸ ਰਸਤੇ ਨੂੰ ਸੰਭਾਲਣਾ ਕਰੀਏ, ਭਗਤੀ ਸਹਿਤ ਗਿਆਨ ਦਾ ਜੋ ਰਸਤਾ ਹੈ ਪਰਮੇਸ਼ਰ ਦੀ ਪ੍ਰਾਪਤੀ ਦਾ।
ਅਸਾਂ ਭੀ ਉਥੈ ਜਾਣਾ।
ਅਸਾਂ ਵੀ ਪਰਲੋਕ ਥਾਂ ਵਿੱਚ ਉਸ ਥਾਂ ਵਿੱਚ ਪਹੁੰਚਣਾ ਹੈ। ਇਸ ਕਰਕੇ ਆਪਣਾ ਪਰਲੋਕ ਦਾ ਰਸਤਾ ਦੇਖਦੇ ਰਹੀਏ, ਸਾਹਿਬ ਨੂੰ ਚੇਤੇ ਕਰਦੇ ਰਹੀਏ। ਅਸਾਂ ਵੀ ਉੱਥੇ ਮਹਾਰਾਜ ਦੇ ਸ਼ਰਨ ਵਿੱਚ ਪਹੁੰਚਣਾ ਹੈ, ਜਾਣਾ ਹੈ।
ਜਿਸ ਕਾ ਕੀਆ ਤਿਨ ਹੀ ਲੀਆ,
ਇਹ ਮਹਾਰਾਜ ਸਰੀਰ ਮਰ ਕਿਉਂ ਜਾਂਦੇ ਹਨ? ਤਾਂ ਮਹਾਰਾਜ ਕਹਿੰਦੇ ਜਿਸ ਵਾਹਿਗੁਰੂ ਨੇ ਭਾਈ ਜੀਵ ਨੂੰ ਪੈਦਾ ਕੀਤਾ ਹੈ, ਜਿਸ ਨੇ ਸੰਸਾਰ ਨੂੰ ਪੈਦਾ ਕੀਤਾ ਹੈ, ਉਸੇ ਨੇ ਜਦੋਂ ਪਰਾਲਬਧ ਪੂਰੀ ਹੋ ਜਾਂਦੀ ਲੈ ਲਿਆ ਹੈ, ਉਹਨੂੰ ਜਿੰਨਾਂ ਦੇ ਤਾਈਂ ਆਪ ਹੀ ਪਰਮੇਸ਼ਰ ਲੈ ਜਾਂਦਾ ਹੈ।
ਤਿਨ ਹੀ ਲੀਆ। ਹੋਆ ਤਿਸੈ ਕਾ ਭਾਣਾ।
ਇਹ ਭਾਈ ਜਿਸ ਵਾਹਿਗੁਰੂ ਨੂੰ ਜਿਵੇਂ ਭਾਉਂਦਾ ਹੈ ਉਸ ਪ੍ਰਕਾਰ ਭਾਣਾ ਉਸ ਦਾ ਹੋਇਆ ਹੈ। ਸਾਨੂੰ ਭਾਣਾ ਮੰਨਣਾ ਚਾਹੀਦਾ ਹੈ।
ਜੋ ਤਿਨ ਕਰ ਪਾਇਆ ਸੋ ਆਗੈ ਆਇਆ।
ਜਿਹੜਾ ਤਿਸ ਪੁਰਖ ਨੇ ਕੀਤਾ ਹੱਥਾਂ ਦੇ ਨਾਲ ਹੈ, ਉਹ ਮਹਾਰਾਜ ਨੇ ਇਹਦੇ ਹੱਥ ਦੇ ਉੱਤੇ ਲਿਖ ਕੇ ਪਾ ਦਿੱਤਾ ਹੈ। ਉਹ ਅੱਗੇ ਇਸ ਦੇ ਫਲ ਦੇਣ ਵਾਸਤੇ ਸਨਮੁਖ ਆ ਕੇ ਪ੍ਰਾਪਤ ਹੋ ਗਿਆ ਹੈ।
ਅਸੀਂ ਕੇ ਹੁਕਮ ਕਰਿਹਾ,
ਜੋ ਤੁਸੀਂ ਜੀਵ ਨੇ ਕਰਤਾ ਹੋ ਕੇ ਕੀਤਾ ਹੈ, ਉਹ ਸਾਰਿਆਂ ਦੇ ਅੰਤःਕਰਨ ਰੂਪੀ ਕਰ ਹੱਥ ਦੇ ਉੱਤੇ ਮਹਾਰਾਜ ਨੇ ਲੇਖ ਪਾ ਦਿੱਤਾ ਹੈ, ਪਰਾਲਬਧ ਬਣਾ ਕੇ। ਸੋ ਅੱਗੇ ਉਹ ਆ ਗਿਆ। ਜਦੋਂ ਪਰਾਲਬਧ ਪੂਰੀ ਹੋ ਗਈ, ਉਹ ਮਿੰਟ ਸਕਿੰਟ ਟਾਈਮ ਉਹ ਖੋਜਦਾ ਨਹੀਂ। ਕਈ ਸਾਧੂ ਯਤਨ ਕਰਦੇ ਆ ਕਿ ਅਸੀਂ ਗੁਜ਼ਰ ਜਾਣਾ, ਫਿਰ ਜਦੋਂ ਤਰੀਕ ਨੂੰ ਗੁਜ਼ਰ ਨਹੀਂ ਸਕਦੇ ਉਸ ਨੂੰ, ਫਿਰ ਲੋਕ ਬੜੇ ਇਕੱਠੇ ਹੋ ਜਾਂਦੇ, ਮਗਰੋਂ ਸ਼ਰਮਿੰਦੇ ਹੋਣਾ ਪੈਂਦਾ। ਇਸ ਪ੍ਰਕਾਰ ਆਪਣੀ ਮੱਤ ਨਹੀਂ ਵਰਤਣੀ ਚਾਹੀਦੀ। ਜੋ ਤਿਸ ਵਾਹਿਗੁਰੂ ਨੇ ਸਾਡੇ ਅੰਤःਕਰਨ ਕਰਨੀ ਅਨੁਸਾਰ ਪਰਾਲਬਧ ਨੂੰ ਪਾ ਦਿੱਤਾ ਹੈ ਕਿ ਇੰਨੇ ਚਿਰ ਨੂੰ ਤੁਸੀਂ ਚਲੇ ਜਾਓਗੇ, ਉਹ ਅੱਗੇ ਆ ਗਿਆ ਹੈ, ਪ੍ਰਗਟ ਹੋ ਗਿਆ ਹੈ।
ਅਸੀਂ ਕੇ ਹੁਕਮ ਕਰਿਹਾ।
ਅਸੀਂ ਉਸ ਵਾਹਿਗੁਰੂ ਦੇ ਕੀ ਹੁਕਮ ਕਰਾਂਗੇ ਕਿ ਅਸੀਂ ਹੋਰ ਜਿਉਂਦੇ ਰਹੀਏ? ਇਹ ਹੁਕਮ ਨਹੀਂ ਕਰਨਾ ਬਣਦਾ ਪਰਮੇਸ਼ਰ ਦੇ ਅੱਗੇ।
ਆਵਹੁ ਮਿਲਹੁ ਸਹੇਲੀਹੋ,
ਆਵੋ ਹੇ ਸੰਤ ਮਹਾਤਮਾ ਰੂਪੀ ਸਹੇਲੀਓ, ਪਿਆਰਿਓ, ਭਗਤੀ ਵਾਲਿਓ, ਆ ਕੇ ਇਕੱਤਰ ਹੋਵੋ।
ਸੱਚੜਾ ਨਾਮ ਲਏ ਹਾਂ।
ਆਪਾਂ ਦਾ ਸੱਚੇ ਅਕਾਲ ਪੁਰਖ ਦੇ ਨਾਮ ਨੂੰ ਹਾਂ ਭਾਈ ਨਿਸ਼ਚੇ ਕਰਕੇ ਸੱਚੇ ਦੇ ਨਾਮ ਨੂੰ ਲੈਣਾ ਕਰੀਏ।
ਮਰਨ ਨਾ ਮੰਦਾ ਲੋਕਾ ਆਖੀਐ,
ਇਹ ਲੋਕ ਕਹਿੰਦੇ ਜੀ ਮਰਨਾ ਬੜਾ ਬੁਰਾ ਹੈ ਅਤੇ ਜਿਉਣਾ ਹੀ ਚੰਗਾ ਹੈ। ਤਾਂ ਹਜ਼ੂਰ ਫਰਮਾਉਂਦੇ ਹਨ,
ਮਰਨ ਨਾ ਮੰਦਾ ਲੋਕਾ ਆਖੀਐ।
ਇਹ ਲੋਕੋ ਉਸ ਮਰਨ ਨੂੰ ਮੰਦਾ ਨਾ ਆਖਣਾ ਕਰੋ।
ਜੇ ਮਰ ਜਾਣੈ ਐਸਾ ਕੋ।
ਜਿਵੇਂ ਧਰਮ ਦੀ ਰੱਖਿਆ ਕਰਨ ਵਾਸਤੇ ਸਾਹਿਬ ਅਜੀਤ ਸਿੰਘ ਸਾਹਿਬ ਜੀ ਨੇ ਮੁਲਕ ਦੀ ਰੱਖਿਆ ਕਰਨ ਵਾਸਤੇ, ਜੇ ਬਾਬਾ ਜੁਝਾਰ ਸਿੰਘ ਜੀ ਨੇ ਲੱਖਾਂ ਫੌਜਾਂ ਦਾ ਮੁਕਾਬਲਾ ਕਰਕੇ ਸ਼ਹੀਦੀ ਪ੍ਰਾਪਤ ਕੀਤੀ, ਜੇ ਕੋਈ ਇਹੋ ਜਿਹਾ ਧਰਮ ਦੀ ਰੱਖਿਆ ਵਾਸਤੇ ਮਰਨ ਜਾਣੇ ਕੋਈ, ਇਹ ਮਰਨਾ ਮੰਦਾ ਨਹੀਂ।
ਉਹ ਸਦਾ ਸਰਜੀਤ ਹਨ, ਸਦਾ ਜਿਉਂਦੇ ਹਨ, ਜਿਨ੍ਹਾਂ ਦੇ ਹਮੇਸ਼ਾ ਅਰਦਾਸੇ 'ਚ ਨਾਂ ਲਏ ਜਾਂਦੇ ਹੈ, ਉਹ ਦੁਨੀਆ ਜਿਉਂਦੇ ਜਾਗਦੇ ਹੈ। ਸੋ ਮੋਇਆਂ ਗੰਢ ਨੇਕੀ ਸੱਤ ਹੋਏ, ਸੱਚੀ ਨੇਕੀ ਜਿਹੜੀ ਹੋਣੀ ਹੈ, ਮੋਇਆਂ ਦਾ ਸੰਸਾਰ ਦੇ ਨਾਲ ਤਾਲੁਕ ਹੈ, ਗੰਢ ਹੈ, ਮੁਹੱਬਤ ਹੈ, ਸਾਰੀ ਦੁਨੀਆ ਦੇ ਚੇਤੇ ਰਹਿੰਦੇ ਹਨ। ਇਸੇ ਪ੍ਰਕਾਰ ਮਰਨ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਨੇ ਧਰਮ ਦੀ ਕੇਸਾਂ ਦੀ ਰੱਖਿਆ ਕਰਨ ਵਾਸਤੇ ਨਿਵਾਂ ਵਿੱਚ ਆਪਣੇ ਆਪ ਨੂੰ ਚੁਣਾ ਲਿਆ। ਸੂਬੇ ਦੀ ਲੜਕੀ ਦਾ ਨਿਕਾਹ ਨਹੀਂ ਪ੍ਰਵਾਨ ਕੀਤਾ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਰੱਖਿਆ ਕੀਤੀ। ਇਸ ਪ੍ਰਕਾਰ ਮਹਾਰਾਜ ਸਾਹਿਬ ਜੀ ਕਹਿੰਦੇ ਇਹ ਜਿਹੇ ਸੂਰਮਿਆਂ ਦਾ ਜਿਹੜਾ ਮਰਨਾ ਹੈ ਉਹਨੂੰ ਮੰਦਾ ਨਹੀਂ ਆਖਣਾ ਚਾਹੀਦਾ। ਜੇ ਕਰਕੇ ਕੋਈ ਭਾਈ ਮਰਨ ਇਸ ਤਰ੍ਹਾਂ ਧਰਮ ਦੇ ਵਾਸਤੇ ਕੁਰਬਾਨੀ ਦੇਣ ਜਾਣੇ, ਐਵੇਂ ਮਰਨ ਮੁਨਸਾ ਇਸੇ ਤਰ੍ਹਾਂ ਮਰਨ ਨਾ ਮੰਦਾ ਲੋਕਾਂ ਆਖੀ, ਇਹ ਲੋਕੋ ਜੀਵਤ ਭਾਵ ਤੋਂ ਜਿਹੜਾ ਮਰਨਾ ਹੈ ਇਹਨੂੰ ਮੰਦਾ ਨਹੀਂ ਆਖਣਾ ਚਾਹੀਦਾ।
ਜੇ ਮਰ ਜਾਣੈ ਐਸਾ ਕੋਇ।
ਜੇ ਕੋਈ ਐਸਾ ਜੀਵਤ ਭਾਵ ਤੋਂ ਮਰ ਕੇ ਜਾਣ ਕੇ ਜਿਉਂਦਿਆਂ ਹੀ ਮੋਹ ਛੱਡਣਾ, ਵੈਰ ਛੱਡਣਾ, ਝਗੜੇ ਛੱਡਣੇ, ਜਿਵੇਂ ਮਰ ਕੇ ਸਭ ਕੁਝ ਛੱਡ ਜਾਣਾ, ਇਉਂ ਜਿਉਂਦਿਆਂ ਨਹੀਂ ਸਾਰੀ ਭੈੜੀਆਂ ਆਦਤਾਂ ਜੀਵਪੁਣੇ ਦੀਆਂ ਛੱਡ ਦੇਣੀਆਂ। ਜੇ ਕੋਈ ਇਸ ਪ੍ਰਕਾਰ ਜੀਵਤ ਭਾਵ ਤੋਂ ਮਰਨਾ ਜਾਣਨਾ ਕਰੇ ਕੋਈ,
ਸੇਵਹੁ ਸਾਹਿਬ ਸਮਰੱਥ, ਸੇਵਹੁ ਸਾਹਿਬ ਸਮਰਥ ਆਪਣਾ।
ਫਿਰ ਮਾਰਾ ਮਰਨਾ ਕਿਹਾ ਜਿਹਾ, ਕਹਿੰਦੇ ਸੇਵਨਾ ਕਰੋ ਭਾਈ, ਸਾਹਿਬ ਜੋ ਮਾਲਕ ਹੈ, ਸਮਰੱਥ ਸਮਰਥ ਸਰਬ ਕਲਾ ਸ਼ਕਤੀਆਂ ਦਾ ਮਾਲਕ ਉਹ ਆਪਣਾ ਆਤਮਾ ਹੈ।
ਪੰਥ ਸੁਹੀਲਾ ਆਗੈ ਹੋਏ।
ਇਸ ਪ੍ਰਕਾਰ ਪਰਲੋਕ ਦਾ ਜਿਹੜਾ ਅੱਗੇ ਪੰਥ ਹੈ ਉਹ ਸੁਹੇਲਾ ਸੁਖਦਾਇਕ ਹੋ ਜਾਵੇਗਾ। ਕੋਈ ਬਿਖਮ ਰਸਤਾ ਬੈਤਰਨੀ ਨਦੀ ਆਦਿਕ ਨਹੀਂ ਆਉਣਗੇ ਨਾ ਉਸ ਥਾਂ ਜੋ ਸਰਵਰ ਮਾਰਨ ਕਿਹਾ ਤੋ ਨਾ ਸਰਵਰ ਨਾ ਉਛਲੇ ਐਸਾ ਪੰਥ ਸੁਹੇਲਾ। ਨਾ ਸਰਵਰ ਹੈ, ਨਾ ਬੈਤਰਨੀ ਨਦੀ ਹੈ, ਨਾ ਉਛਾਲੇ ਹੈ, ਇਹੋ ਜਿਹਾ ਪੰਥ ਸੁਖਦਾਇਕ ਹੈ। ਐਸਾ ਪਰਮੇਸ਼ਰ ਦਾ ਸੇਵਨ ਕਰੋ ਆਪਣੇ ਦਾ, ਸੋ ਸੁਹੇਲਾ ਸੁਖਦਾਇਕ ਰਸਤਾ ਤੁਹਾਡੇ ਤਾਈਂ ਹੋ ਜਾਏਗਾ ਪਰਲੋਕ ਦਾ।
ਪੰਥ ਸੁਹੀਲੈ ਜਾਵਹੁ,
ਮੁਕਤ ਰੂਪੀ ਪੰਥ ਵੀ ਸੁਹੇਲਾ ਹੋ ਜਾਏਗਾ। ਉੱਥੇ ਜਿਸ ਅਵਸਥਾ ਵਿੱਚ ਆਪ ਜੀ ਨੂੰ ਕਿਹਾ ਇਹ ਜੀਵ ਸਦਾ ਮੁਕਤ ਹੈ, ਸਦਾ ਮੁਕਤ ਰੂਪ ਸਰੂਪ ਤੁਹਾਨੂੰ ਸੁਹੇਲਾ ਰਸਤਾ ਪ੍ਰਾਪਤ ਹੋਵੇਗਾ।
ਪੰਥ ਸੁਹੀਲੈ ਜਾਵਹੁ ਤਾਂ ਫਲ ਪਾਵਹੁ,
ਇਹ ਭਾਈ ਸੁਹੇਲੇ ਸੁਖਾਲੇ ਰਸਤੇ ਵਿੱਚ ਆਗੇ ਬਸਰ ਸੁਹੇਲਾ ਹੋਵੇਗਾ ਪਰਲੋਕ ਵਿੱਚ। ਸੁਹੇਲੇ ਭਗਤੀ ਦੇ ਮਾਰਗ ਵਿੱਚ ਰਸਤੇ ਵਿੱਚ ਚੱਲਣਾ ਕਰੋ ਤਾਂ ਤੁਸੀਂ ਮੁਕਤ ਰੂਪੀ ਫਲ ਨੂੰ ਪਾ ਲਓਗੇ, ਬ੍ਰਹਮ ਗਿਆਨ ਰੂਪੀ ਫਲ ਨੂੰ ਪਾ ਲਓਗੇ।
ਤਾਂ ਫਲ ਪਾਵਹੁ।
ਗੁਰਸਿੱਖੀ ਦੇ ਸੁਹੇਲੇ ਮਾਰਗ ਵਿੱਚ ਗੁਰਮੁਖ ਨਾਮ ਦਾ ਨਿਸ਼ਾਨ ਵਿੱਚ ਚੱਲੋ।
ਤਾਂ ਫਲ ਪਰਮੇਸ਼ਰ ਦੀ ਪ੍ਰਾਪਤੀ ਸਰੂਪ ਦੀ ਪਾ ਲਓਗੇ।
ਆਗੈ ਮਿਲੈ ਵਡਾਈ।
ਅੱਗੇ ਜਿਹੜੇ ਉਪਾਸਕ ਪੁਰਖ ਹੈ ਉਹਨਾਂ ਨੂੰ ਗਿਆ ਸੱਚਖੰਡ ਵਿੱਚ ਵਡਿਆਈ ਮਿਲੇਗੀ। ਉਹਨਾਂ ਨੂੰ ਮਹਾਰਾਜ ਸਾਹਿਬ ਆਪਦੀ ਜੋਤ ਚੋਂ ਭੇਦ ਕਰ ਲੈਣਗੇ। ਜਿਵੇਂ ਖਜ਼ਾਨੇ 'ਚ ਜਿਹੜਾ ਰੁਪਇਆ ਖਰਾ ਹੁੰਦਾ ਉਹਨੂੰ ਖਜ਼ਾਨੇ 'ਚ ਪਾ ਲਿਆ ਜਾਂਦਾ ਹੈ, ਐ ਉਹਨਾਂ ਨੂੰ ਵਾਹਿਗੁਰੂ ਆਪਦੇ 'ਚ ਭੇਟਾ ਕਰਨ ਦੀ ਵਡਿਆਈ ਦੇਵੇਗਾ।
ਭੇਟੈ ਸਿਉ ਜਾਵਹੁ ਸੱਚ ਸਮਾਵਹੁ।
ਪਰ ਨਾਲ ਭੇਟਾ ਲੈ ਕੇ ਜਾਣੀ ਚਾਹੀਦੀ ਹੈ। ਸਾਧ ਸੰਗਤ ਜੀ, ਅੰਮ੍ਰਿਤ ਵੇਲਾ ਸੱਚ ਨਾਮ ਵਡਿਆਈ ਵਿਚਾਰ ਭੇਟਾ ਹੈ। ਅੰਮ੍ਰਿਤ ਵੇਲੇ ਉੱਠ ਕੇ ਸੱਚਾ ਨਾਮ ਜਪਣਾ, ਵਾਹਿਗੁਰੂ ਦੀਆਂ ਵਡਿਆਈਆਂ ਦੀ ਵਿਚਾਰ ਕਰਨੀ, ਇਸ ਪਰਮੇਸ਼ਰ ਦੇ ਨਾਂ ਸਤਿਨਾਮ ਰੂਪ ਭੇਟਾ ਨੂੰ ਇਸ ਭੇਟ ਦੇ ਸਹਿਤ ਜਾਓ ਪਰਲੋਕ ਦੇ ਵਿੱਚ,
ਸੱਚ ਸਮਾਵਹੁ
ਫਿਰ ਸੱਚੇ ਅਕਾਲ ਪੁਰਖ 'ਚ ਸਮਾ ਜਾਓਗੇ, ਅਭੇਦ ਹੋ ਜਾਓਗੇ, ਇੱਕ ਰੂਪ ਹੋ ਜਾਓਗੇ।
ਤਾਂ ਪਤ ਲੇਖੈ ਪਾਈ।
ਤਾਂ ਭਾਈ ਇੱਜ਼ਤ ਲੇਖੇ ਪ੍ਰਵਾਨਗੀ 'ਚ ਪਾਈ ਜਾਵੇਗੀ, ਨਹੀਂ ਤਾਂ ਕਾਮ ਕ੍ਰੋਧ ਨੇ ਇੱਜ਼ਤ ਤੇ ਜਮਦੂਤਾਂ ਨੇ ਇੱਜ਼ਤ ਸਾਰਿਆਂ ਦੀ ਬਰਬਾਦ ਕਰਨੀ ਹੈ। ਤਾਂ ਲੇਖੇ ਵਿੱਚ ਪਤ ਉਹਨਾਂ ਦੀ ਪ੍ਰਵਾਨਗੀ 'ਚ ਪੈ ਜਾਏਗੀ।
ਮਹਿਲੀ ਜਾਏ ਪਾਵਹੁ ਖਸਮੈ ਪਾਵਹੁ।
ਭਾਉ ਭਾਉ
ਮਹਿਲੀ ਜਾਏ ਪਾਵਹੁ ਖਸਮੈ ਭਾਵਹੁ।
ਮਹਿਲੀ ਹੇ ਜਗਿਆਸੂਓ, ਮਹਿਲੀ ਤੁਰੀਆ ਪਦ ਰੂਪੀ ਜਗ੍ਹਾ ਪਾ ਲਓਗੇ। ਮਹਿਲੀ ਸੱਚਖੰਡ ਮਹੱਲਾ ਵਿੱਚ ਜਗ੍ਹਾ ਜਾ ਕੇ ਪਾਓਗੇ ਤੇ ਖਸਮ ਨੂੰ ਪਾ ਜਾਓਗੇ, ਚੰਗੇ ਲੱਗੋਗੇ ਮਾਲਕ ਨੂੰ।
ਰੰਗ ਸਿਉ ਰਲੀਆ ਮਾਣੈ,
ਰੰਗ ਪ੍ਰੇਮ ਦੇ ਸਹਿਤ ਰਲੀਆਂ ਖੁਸ਼ੀਆਂ ਪਰਮੇਸ਼ਰ ਦੀ ਪ੍ਰਾਪਤੀ ਦੀਆਂ ਮਾਨਣਾ ਕਰੋਗੇ।
ਮਰਨ ਨਾ ਮੰਦਾ ਲੋਕਾ ਆਖੀਐ।
ਇਹ ਲੋਕੋ, ਇਹੋ ਜਿਹੇ ਮਰਨ ਨੂੰ ਮੰਦਾ ਨਹੀਂ ਆਖਣਾ ਚਾਹੀਦਾ।
ਜੇ ਕੋਈ ਮਰ ਜਾਣੈ
ਜੇ ਕੋਈ ਇਸ ਪ੍ਰਕਾਰ ਪਰਮੇਸ਼ਰ ਦੀ ਭਗਤੀ ਕਰਨ ਤੇ ਜੀਵਤ ਭਾਵ ਤੋਂ ਮਰਨਾ ਜਾਣੇ, ਉਹ ਮੁਕਤ ਹੋ ਜਾਂਦਾ ਹੈ। ਇਹ ਦੱਸਿਆ ਜੀਵਤ ਭਾਵ ਤੋਂ ਮਰਨ ਨੂੰ ਨਾ ਮੰਦਾ ਆਖੋ। ਹੁਣ ਸੂਰਮਿਆਂ ਦੇ ਮਰਨ ਨੂੰ ਵੀ ਮੰਦਾ ਨਾ ਆਖੋ। ਉਸ ਦੀ ਬਾਬਤ ਕਹਿੰਦੇ ਹਨ,
ਮਰਨ ਮੁਨਸਾ ਸੂਰਿਆ ਹੱਕ ਹੈ।
ਹੇ ਭਾਈ, ਸੂਰਮੇ ਮਨੁੱਖਾਂ ਦਾ, ਮਾਨਸਾਂ ਦਾ ਮਰਨਾ ਹੱਕ ਸੱਚਾ ਹੈ, ਹੱਕ ਸਫਲਾ ਹੈ ਉਹਨਾਂ ਦਾ ਮਰਨਾ।
ਜੋ ਹੋਏ ਮਰਨ ਪਰਵਾਣੂ,
ਜਿਹੜੇ ਭਾਈ ਪ੍ਰਮਾਣਿਕ ਹੋ ਕੇ ਜਿਵੇਂ ਸ਼ਹੀਦੀਆਂ ਸਾਹਿਬਜ਼ਾਦਿਆਂ ਨੂੰ ਪਾਈਆਂ ਹੈ, ਜਿਵੇਂ ਪੰਜਾਂ ਪਿਆਰਿਆਂ ਨੂੰ ਆਪਣੇ ਸੀਸ ਵਾਰੇ ਹੈ, ਉਹ ਫੇਰ ਮਾਰੇ ਮਰਿਆਂ ਨੂੰ ਸਤਿਗੁਰ ਮੇਰਾ ਮਾਰ ਜੀ ਵਾਲੇ, ਉਹ ਮਰਿਆਂ ਨੂੰ ਫੇਰ ਜਿਉਂਦੇ ਕਰ ਲਿਆ। ਜਿਹੜੇ ਉਹ ਪ੍ਰਮਾਣਿਕ ਹੋ ਕੇ ਮਰਦੇ ਆ ਸੂਰਮੇ ਧਰਮ ਦੀ ਰੱਖਿਆ ਵਾਸਤੇ, ਉਹ ਸੂਰਮੇ ਹਨ। ਜਿਹੜੇ ਭਾਈ ਲੋਕ ਆਪੋ ਵਿੱਚ ਜਰ ਜੋਰੂ ਦੇ ਤੇ ਮਾਇਆ ਆਦਿਕਾਂ ਦੇ ਝਗੜੇ ਵਿੱਚ ਪੈ ਕੇ ਮਰਦੇ, ਉਹ ਸੂਰਮੇ ਨਹੀਂ। ਉਹ ਤਾਂ ਸਾਧ ਸੰਗਤ ਜੀ ਰਾਜੇ ਨਾ ਆਖੇ ਭਿੜ ਮਰੇ ਦੁੱਖ ਪਾਵੇ, ਅਤ ਹੰਕਾਰ ਸਿਉ ਲੂਈ ਦੇ ਦੂਜੇ ਪਜ ਜਾਵੇ, ਉਹ ਸੂਰਮੇ ਨਹੀਂ ਹਨ। ਹਾਂਜੀ,
ਜੋ ਹੋਏ ਮਰਨ ਵਾਣੋ।
ਜਿਹੜੇ ਪ੍ਰਮਾਣਿਕ ਹੋ ਕੇ ਮਰਨਾ ਕਰਨ, ਜੀਵਤ ਭਾਵ ਤੋਂ ਮਰ ਕੇ ਪਰਮੇਸ਼ਰ ਦਾ Simran ਕਰਦੇ ਹੋਏ ਜੰਗ ਵਿੱਚ ਸਰੀਰ ਦੇ ਨਾਲ ਗਰਮੈਸ਼ ਹੋ ਕੇ ਮਨ ਨੂੰ Simran ਠੰਡਾ ਰੱਖ ਕੇ ਵਾਹਿਗੁਰੂ ਦੀ ਰਜ਼ਾ ਜਿੱਤ ਹਾਰ ਦੀ ਇੱਛਾ ਤੋਂ ਰਹਿਤ ਹੋ ਕੇ ਜੋ ਜੰਗ ਕਰਦੇ ਧਰਮ ਦੀ ਰੱਖਿਆ ਵਾਸਤੇ, ਤੇ ਉਹ ਪ੍ਰਵਾਨ ਹੋ ਕੇ ਮਰਦੇ ਹਨ।
ਸੂਰੇ ਸੇਈ ਆਗੈ ਆਖੀਐ।
ਗੀਤਾ ਦੇ ਵਿੱਚ ਕ੍ਰਿਸ਼ਨ ਭਗਵਾਨ ਨੇ ਅਰਜਨ ਨੂੰ ਉਪਦੇਸ਼ ਦਿੱਤਾ ਕਿ ਹੇ ਅਰਜਨ, ਤੂੰ ਜਿੱਤ ਹਾਰ ਦੀ ਇੱਛਾ ਛੱਡ ਕੇ ਤੂੰ ਜੰਗ ਕਰੀ ਜਾਂ ਛਤਰੀਆਂ ਵਾਲਾ ਧਰਮ ਪਾਲ। ਪਰ ਅਰਜਨ ਦੇ ਅੰਦਰ ਸਾਧ ਸੰਗਤ ਜੀ ਜਿੱਤ ਹਾਰ ਦੀ ਸੋਝੀ ਤੋਂ ਰਹਿਤ ਹੋਣਾ ਬੜਾ ਮੁਸ਼ਕਲ ਹੋਇਆ। ਉਹ ਉਪਦੇਸ਼ ਜਿੱਤ ਹਾਰ ਦੀ ਸੋਝੀ ਤੋਂ ਸਾਹਿਬ ਜੁਝਾਰ ਸਿੰਘ ਸਾਹਿਬ ਅਜੀਤ ਸਿੰਘ ਨੇ ਚਮਕੌਰ ਸਾਹਿਬ ਕਰਕੇ ਵਿਖਾਇਆ। ਮੁਲਕ ਦੀ ਰੱਖਿਆ ਵਾਸਤੇ ਜਿੱਤ ਹਾਰ ਦੀ ਸੋਝੀ ਛੱਡ ਕੇ ਲਗਾਤਾਰ ਜੰਗ ਕੀਤਾ, ਆਪਣੀ ਕੁਰਬਾਨੀ ਦੇ ਕੇ ਆਪਣੇ ਸਰੂਪ ਵਿੱਚ ਲੀਨ ਹੋਏ ਸਾਧ ਸੰਗਤ ਜੀ। ਇਸ ਪ੍ਰਕਾਰ ਪ੍ਰਵਾਨ ਹੋ ਕੇ ਜਿਹੜੇ ਸ਼ਹੀਦੀਆਂ ਪਾਉਂਦੇ ਹੈ, ਜਿੱਤ ਹਾਰ ਦੀ ਇੱਛਾ ਹੀ ਨਹੀਂ ਜਿਨ੍ਹਾਂ ਦੇ ਬ੍ਰਹਮ ਗਿਆਨ ਵਿੱਚ ਉਸਤਤ ਹੈ, ਜਿਹੜੇ ਕੰਮ ਵਾਸਤੇ ਮੁਕਰਰ ਕੀਤੇ ਮਹਾਰਾਜ ਉਹ ਸੇਵਾ ਕਰਦੇ ਹਨ। ਜੋ
ਸੂਰੇ ਸੇਈ ਆਗੈ ਆਖੀਐ।
ਉਹ ਵਾਹਿਗੁਰੂ ਦੇ ਰਾਜ ਸੂਰਬੀਰ ਬਹਾਦਰ ਅੱਗੇ ਕਹੇ ਜਾਂਦੇ ਆ,
ਦਰਗਹਿ ਪਾਵਹਿ ਸਾਚੀ ਮਾਣੋ।
ਜਿਹੜੇ ਦਰਗਾਹ ਸੱਚਖੰਡ ਦੇ ਵਿੱਚ ਸੱਚੀ ਵਡਿਆਈ ਮਾਣ ਸਤਿਕਾਰ ਨੂੰ ਪਾਉਂਦੇ ਹਨ। ਮਾਣ ਬ੍ਰਹਮ ਗਿਆਨੀ ਆਪ ਪਰਮੇਸ਼ਰ ਦਾ ਸੱਚੀ ਪਦਵੀ ਦੇ ਤਾਈਂ ਮੁਕਤ ਰੂਪ ਪਦਵੀ ਨੂੰ ਪਾਉਂਦੇ ਹਨ, ਸੱਚੀ ਦਰਗਾਹ ਵਿੱਚ ਮਾਣ ਆਦਰ ਪਾਉਂਦੇ ਹਨ।
ਦਰਗਹਿ ਮਾਣ ਪਾਵਹਿ ਪਤ ਸਿਉ ਜਾਵਹਿ।
ਜਿਹੜੇ ਸਾਹਿਬ ਸੰਗਤ ਜੀ ਇੱਥੋਂ ਦੁਨੀਆ 'ਚ ਵੀ ਕਾਮ ਕ੍ਰੋਧ ਜਿਨ੍ਹਾਂ ਦੀ ਬੇਪਤੀ ਨਹੀਂ ਕਰਦੇ, ਇੱਜ਼ਤ ਦੇ ਸਹਿਤ ਜਾਂਦੇ ਹੈ, ਉਹ ਦਰਗਾਹ ਸੱਚਖੰਡ ਵਿੱਚ ਹੀ ਮਾਣ ਸਤਿਕਾਰ ਪਾਉਂਦੇ ਐ।
ਆਗੈ ਦੂਖ ਨਾ ਲਾਗੈ।
ਅੱਗੇ ਉਹਨਾਂ ਨੂੰ ਪਰਲੋਕ 'ਚ ਵੀ ਨਰਕ ਆਦਿਕਾਂ ਦਾ ਦੁੱਖ ਨਹੀਂ ਲੱਗਦਾ। ਉਹ ਪੁਰਖ ਮੁਕਤ ਹੋ ਜਾਂਦੇ ਵਾਹਿਗੁਰੂ ਦੀ ਆਗਿਆ ਵਿੱਚ ਚੱਲਣ ਵਾਲੇ।
ਕਰ ਏਕ ਧਿਆਵਹਿ ਤਾਂ ਫਲ ਪਾਵਹਿ।
ਜਿਹੜੇ ਇੱਕ ਨੂੰ ਧਿਆਉਣਾ ਕਰਦੇ ਐ ਤਾਂ ਉਹ ਬ੍ਰਹਮ ਗਿਆਨ ਰੂਪੀ ਬ੍ਰਹਮਾਨੰਦ ਰੂਪੀ ਫਲ ਨੂੰ ਪਾ ਲੈਂਦੇ ਐ।
ਜਿਤ ਸੇਵਿਐ ਭਉ ਭਾਗੈ।
ਜਿਸ ਵਾਹਿਗੁਰੂ ਦਾ ਸੇਵਨ ਕਰਨੇ ਕਰਕੇ ਜੰਮਣ ਮਰਨ ਦਾ ਭੈ ਭੱਜ ਜਾਂਦਾ, ਨਿਵਰਤ ਹੋ ਜਾਂਦਾ ਹੈ।
ਉੱਚਾ ਨਹੀਂ ਕਹਿਣਾ ਮਨ ਮਹਿ ਰਹਿਣਾ।
ਉੱਚਾ ਹੰਕਾਰ ਦਾ ਵਚਨ ਨਹੀਂ ਕਦੇ ਕਹਿਣਾ ਚਾਹੀਦਾ, ਮਨ ਵਿੱਚ ਨਿਮਰਤਾ ਵਿੱਚ ਰਹਿਣਾ ਚਾਹੀਦਾ ਹੈ। ਹੰਕਾਰ ਤੋਂ ਰਹਿਤ ਹੋ ਕੇ ਮੰਨਣ ਕਰਨ ਵਿੱਚ ਪਰਮੇਸ਼ਰ ਨੂੰ ਰਹਿਣਾ ਚਾਹੀਦਾ ਹੈ। ਮਨ ਸ਼ਿਰੋਮਣੀ ਦੇ ਮਹਿ ਵਿੱਚ ਰਹਿਣਾ ਚਾਹੀਦਾ ਹੈ। ਮਨ ਗੁਰਾਂ ਦੇ ਮੰਤਰ ਵਿੱਚ ਰਹਿਣਾ ਚਾਹੀਦਾ ਹੈ ਤੇ ਬੋਲ ਤੋਂ ਮਨੇ ਕਰਕੇ ਰਹਿਣਾ ਚਾਹੀਦਾ ਹਰ ਵਕਤ ਟਿਕਾ ਕੇ ਮਨ ਨੂੰ। ਹੰਕਾਰ ਦੇ ਵਾਕ ਨਹੀਂ ਕਦੇ ਕਹਿਣੇ ਚਾਹੀਦੇ ਕਿ ਮੈਂ ਐਂ ਕਰ ਦਿਆਂਗਾ।
ਆਪੇ ਜਾਣੈ ਜਾਣੋ।
ਉਹ ਪਰਮੇਸ਼ਰ ਜਾਣੀ ਜਾਣ ਅੰਤਰਜਾਮੀ ਹੈ, ਆਪੇ ਤੇਰੀ ਕਰਨੀ ਨੂੰ ਪੁਰਖਾ ਜਾਣ ਲਵੇਗਾ। ਇਹ ਗਿਆਨ ਗਿਆਨ ਸਰੂਪ ਮਹਾਰਾਜ ਸਾਹਿਬ ਤੈਨੂੰ ਜਾਣ ਕੇ ਫਲ ਦੇਵੇਗਾ ਤੇਰੀ ਕਰਨੀ ਦਾ।
ਮਰਨ ਮੁਨਸਾ ਸੂਰਿਆ ਹੱਕ ਹੈ,
ਐਸੇ ਮਨੁੱਖਾਂ ਸੂਰਮਿਆਂ ਦਾ ਉਹ ਹੱਕ ਹੈ, ਮਰਨਾ ਸੱਚਾ ਹੈ ਅਤੇ ਸਫਲਾ ਹੈ।
ਜੋ ਹੋਏ ਮਰਹਿ ਪਰਵਾਣੋ।
ਜਿਹੜੇ ਧਰਮ ਦੇ ਵਾਸਤੇ ਕੁਰਬਾਨੀਆਂ ਦਿੰਦੇ ਹੈ, ਪ੍ਰਮਾਣਿਕ ਕੋਈ ਸ਼ਹੀਦੀਆਂ ਪਾਉਂਦੇ ਹਨ। ਜਿਵੇਂ 40 ਮੁਕਤਿਆਂ ਟੁੱਟੀ ਕੰਧਾਈ ਸੀ, ਇਹ ਪ੍ਰਮਾਣਿਕ ਹੋ ਕੇ ਜਿਹੜੇ ਸ਼ਹੀਦੀਆਂ ਪਾਉਂਦੇ ਹੈ।
ਨਾਨਕ ਕਿਸਨੂੰ ਬਾਬਾ ਰੋਈਐ,
ਸਤਿਗੁਰੂ ਸਾਹਿਬ ਜੀ ਕਹਿੰਦੇ ਨੇ, ਬਾਬਾ ਹੈ ਉੱਤਮ ਅਧਿਕਾਰੀ, ਪਾਂਬਰ ਤੇ ਵਿਸ਼ਈ ਤੋਂ ਵੱਡੇ। ਹੇ ਭਾਈ, ਗੁਰੂ ਨਾਨਕ ਸਾਹਿਬ ਜੀ ਕਹਿੰਦੇ ਕਿਹਨੂੰ ਰੋਂਦੇ ਹੋ?
ਬਾਜੀ ਹੈ ਇਹੋ ਸੰਸਾਰੂ।
ਇਹ ਸਾਰਾ ਸੰਸਾਰ ਤਾਂ ਪਰਮੇਸ਼ਰ ਦੀ ਬਾਜੀ ਪਾਈ ਹੋਈ ਹੈ। ਜਿਵੇਂ ਨਟ ਬਾਜੀ ਪਾਉਂਦੇ ਹੈ, ਇਵੇਂ ਈਸ਼ਰ ਨਟ ਬਣ ਕੇ ਇਹ ਸੰਸਾਰ ਰੂਪੀ ਬਾਜੀ ਪਾਉਣਾ ਕੀਤੀ ਸਾਰਾ ਸੰਸਾਰ।
ਕੀਤਾ ਵੇਖੈ ਸਾਹਿਬ ਆਪਣਾ,
ਇਹ ਕੀਤਾ ਹੋਇਆ ਸੰਸਾਰ ਹੈ, ਇਹਦਾ ਉਹ ਸਾਹਿਬ ਮਾਲਕ ਹੈ ਪਰਮੇਸ਼ਰ। ਇਹਨੂੰ ਵੇਖਦਾ ਆਪ ਹੀ ਹੈ, ਕੀਤੇ ਹੋਏ ਨੂੰ ਇਹ ਮੰਨਦਾ ਹੈ ਚੰਗਾ ਹੈ।
ਕੁਦਰਤ ਕਰੇ ਵਿਚਾਰੂ।
ਇਹ ਕੁਦਰਤ ਆਪਦੀ ਸ਼ਕਤੀ ਦੇ ਨਾਲ ਵਿਚਾਰ ਨਿਰਣਾ ਕਰਦਾ ਹੈ। ਆਪਣੀ ਮਾਇਆ ਆਪ ਪਸਾਰੀ ਆਪੇ ਦੇਖਣ ਹਾਰਾ, ਨਾਨਾ ਰੂਪ ਧਰੇ ਰੰਗੀ ਸਭ ਤੋਂ ਰਹੇ ਨਿਆਰਾ। ਕੁਦਰਤ ਸ਼ਕਤੀ ਦੁਆਰਾ ਵਿਚਾਰ ਕਰ ਰਿਹਾ ਸਭਨਾਂ ਦੀ। ਜਿਹੜੇ ਰਜੋਗੁਣੀ ਹੈ, ਲੋਭੀ ਹੈ, ਸਤੋਗੁਣੀ ਨਰਮ ਹਨ, ਤਮੋਗੁਣੀ ਕ੍ਰੋਧੀ ਹਨ, ਆਪ ਹੀ ਉਹਨਾਂ ਦੀ ਕੁਦਰਤ ਸ਼ਕਤੀ ਦੁਆਰਾ ਵਿਚਾਰ ਕਰ ਰਿਹਾ ਹੈ।
ਕੁਦਰਤ ਵਿਚਾਰੇ ਧਾਰਨ ਧਾਰੇ,
ਕੁਦਰਤ ਦੁਆਰਾ ਵਿਚਾਰੇ ਹੈ ਅਤੇ ਸਾਰੀ ਕੁਦਰਤ ਦੇ ਮਾਲਕ ਨੇ ਆਪ ਹੀ ਧਾਰਨ ਧਾਰੇ ਹੈ। ਸਾਰਿਆਂ ਦੀ ਪੰਜਾਂ ਤੱਤਾਂ ਦੀ ਧਾਰਨਾ, ਸਥੂਲ ਤੱਤਾਂ ਦੀ ਧਾਰਨਾ ਆਪਦੇ ਆਸਰੇ ਹੀ ਧਾਰਿਆ ਹੈ। ਭਗਤੀ ਦੀ ਧਾਰਨਾ, ਸਰਧਾ ਦੀ ਧਾਰਨਾ, ਗਿਆਨ ਦੀ ਧਾਰਨਾ, ਸੱਤਾਂ ਭੂਮਿਕਾ ਦੀ ਧਾਰਨਾ ਨੂੰ ਵੀ ਆਪ ਹੀ ਧਾਰਨ ਵਾਲਾ ਹੈ। ਧਾਰਨ ਵਾਲੇ ਜੋ ਧਰਤੀ ਆਦਿਕ ਤੱਤ ਹਨ ਜੋ ਸੰਸਾਰ ਨੂੰ, ਇਹਨਾਂ ਨੂੰ ਆਪਦੇ ਆਸਰੇ ਧਾਰਿਆ, ਆਪ ਨਿਰਾਧਾਰ ਹੈ।
ਜਿਨ ਕੀਆ ਸੋ ਜਾਣੈ।
ਜਿਸ ਵਾਹਿਗੁਰੂ ਨੇ ਸੰਸਾਰ ਪੈਦਾ ਕੀਤਾ, ਇਹਦੀ ਸਾਰੀ ਗਤੀ ਨੂੰ, ਹਾਲਤ ਨੂੰ ਪਰਮੇਸ਼ਰ ਆਪ ਹੀ ਜਾਣਦਾ ਹੈ।
ਆਪੇ ਵੇਖੈ ਆਪੇ ਬੂਝੈ,
ਆਪ ਹੀ ਮਹਾਰਾਜ ਸਾਹਿਬ ਵੇਖਣ ਵਾਲਾ ਸਾਰਿਆਂ ਦੇ ਗੁਪਤ ਕੰਮਾਂ ਨੂੰ, ਆਪ ਹੀ ਬੂਝੇ ਦਿਲ ਦੀਆਂ ਸਮਝਣ ਵਾਲਾ ਅੰਤਰਜਾਮੀ ਹੈ।
ਆਪੇ ਹੁਕਮ ਪਛਾਣੈ।
ਆਪ ਹੀ ਹੁਕਮ ਕਰਨ ਵਾਲਾ ਹੈ ਗੁਰੂ ਹੋ ਕੇ, ਆਪ ਹੀ ਪਛਾਣਨ ਵਾਲਾ ਅਧਿਕਾਰੀ ਹੋ ਕੇ, ਆਪੇ ਤੱਤਵੇਤਾ ਹੋ ਕੇ ਆਪਣੇ ਸਰੂਪ ਨੂੰ ਵੇਖਦਾ ਹੈ ਤੇ ਆਪੇ ਜਿਗਿਆਸੂ ਹੋ ਕੇ ਬੁੱਝਿਆ ਪੁੱਛਦਾ ਹੈ। ਆਪ ਹੀ ਹੁਕਮ ਦੇਣ ਵਾਲਾ ਸਤਿਗੁਰੂ ਹੈ, ਆਪ ਹੀ ਪਛਾਣਨ ਵਾਲਾ ਸਿੱਖ ਹੈ।
ਜਿਨ ਕਿਛ ਕੀਆ ਸੋਈ ਜਾਣੈ।
ਆਪੇ ਵੇਖੈ ਆਪੇ ਬੁੱਝੈ, ਆਪ ਹੀ ਵੇਖਦਾ ਤੁਮ ਪਦ ਦੇ ਲੱਖ ਅਰਥ ਨੂੰ, ਆਪ ਹੀ ਬੁੱਝਦਾ ਸਮਝਦਾ ਤਤ ਪਦ ਦੇ ਲੱਖ ਅਰਥ ਨੂੰ, ਆਪ ਹੀ ਹੁਕਮ ਜੋ ਗੁਰਾਂ ਦਾ ਇੱਕੋ ਨਾਮ ਹੁਕਮ ਹੈ, ਇਸ ਨੂੰ ਪਛਾਣਨ ਵਾਲਾ ਅਧਿਕਾਰੀ ਹੈ।
ਜਿਨ ਕਿਛ ਕੀਆ ਸੋਈ ਜਾਣੈ,
ਇਹ ਭਾਈ ਜਿਸ ਵਾਹਿਗੁਰੂ ਨੇ ਸੰਸਾਰ ਕੁਛ ਕੀਤਾ ਹੈ, ਉਹ ਹੀ ਆਪ ਜਾਣਦਾ ਇਹਦੀ ਗਤੀ ਨੂੰ। ਜਿਸ ਨੇ ਕੁਝ ਅਭਿਆਸ ਕੀਤਾ ਹੈ ਭਜਨ ਬੰਦਗੀ, ਉਹ ਹੀ ਅੰਤਰਮੁਖ ਬਿਰਤੀ ਕਰਕੇ ਜਾਣ ਸਕਦਾ ਹੈ।
ਤਾ ਕਾ ਰੂਪ ਅਪਾਰੂ।
ਉਸ ਪਰਮੇਸ਼ਰ ਦਾ ਸਰੂਪ ਜਿਹੜਾ ਪਾਰਾਵਾਰ ਤੋਂ ਰਹਿਤ ਹੈ, ਪ੍ਰਕਿਰਤੀ ਦੇ ਪਾਰਾਵਾਰ 'ਚ ਨਹੀਂ ਆਉਂਦਾ ਹੈ।
ਨਾਨਕ ਕਿਸਨੂੰ ਬਾਬਾ ਰੋਈਐ,
ਸ੍ਰੀ Guru_Nanak_Dev ਜੀ ਕਹਿੰਦੇ, ਬਾਬਾ ਹੇ ਅਧਿਕਾਰੀ ਜਨੋ, ਬਜ਼ੁਰਗੋ, ਕਿਹਨੂੰ ਭਾਈ ਰੋਣਾ ਹੈ ਦੁਨੀਆ 'ਚ?
ਬਾਜੀ ਹੈ ਇਹੋ ਸੰਸਾਰੂ।
ਇਹ ਸਾਰਾ ਸੰਸਾਰ ਤਾਂ ਬਾਜੀ ਪਾਈ ਹੋਈ ਹੈ, ਖੇਲ ਕੀਤੀ ਹੋਈ ਹੈ, ਜਦੋਂ ਚਿੱਤ ਕੀਤਾ ਇਹਨੂੰ ਉਜਾੜ ਦੇਵੇਗਾ।